ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਮਤੀਰੇ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਹਿੰਦੀ ਭਾਸ਼ਾ ਵਿੱਚ ਤਰਬੂਜ ਕਿਹਾ ਜਾਂਦਾ ਹੈ ਔਰ ਸੰਸਕ੍ਰਿਤ ਭਾਸ਼ਾ ਵਿੱਚ ਕਲਿੰਗ ਔਰ ਸ਼ੀਰਣਵੰਤ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਹਿੰਦਵਾਨ ਕਿਹਾ ਜਾਂਦਾ ਹੈ ਔਰ ਅਰਬੀ ਭਾਸ਼ਾ ਵਿੱਚ ਬਤਕ ਹਿੰਦੀ ਕਿਹਾ ਜਾਂਦਾ ਹੈ ਤਰਬੂਜ ਨੂੰ। ਔਰ ਜਿਸ ਤਰ੍ਹਾਂ ਕਿ ਮਤੀਰਾ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਨੇਤਰਾਂ ਦੇ ਲਈ ਸ੍ਰੇਸ਼ਟ ਹੁੰਦਾ ਹੈ, ਮਧੁਰ ਮਿੱਠਾ ਹੁੰਦਾ ਹੈ ਔਰ ਪਿਆਸ ਰੋਗ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੈ। ਔਰ ਮਤੀਰਾ ਜਿਹੜਾ ਹੈ ਬਲਵਰਧਕ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ। ਔਰ ਮਤੀਰਾ ਜਿਹੜਾ ਹੈ ਧਾਤੂ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਮਤੀਰਾ ਵ੍ਰਿਸ਼ਾ ਔਰ ਧਾਤੂ ਬਣਾਉਣ ਵਾਲਾ ਹੁੰਦਾ ਹੈ। ਔਰ ਇਹ ਜਿਹੜਾ ਮਤੀਰਾ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਇਹ ਜੋ ਮਤੀਰਾ ਹੁੰਦਾ ਹੈ ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਕਸ਼ਾਰਯੁਕਤ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜੋ ਮਤੀਰਾ ਹੈ ਜਿਸ ਤਰ੍ਹਾਂ ਕਿ ਭੂਖ ਲਾਉਣ ਵਾਲਾ ਹੁੰਦਾ ਹੈ ਔਰ ਦੀਪਨ ਪਾਚਕ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ ਔਰ ਪੁਸ਼ਟੀਕਾਰਕ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ, ਬਲਵਰਧਕ ਹੁੰਦਾ ਹੈ ਔਰ ਬਹੁਤ ਸਾਰਾ ਇਹ 'ਚ ਗੁਣ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਇਹ ਜਿਹੜਾ ਮਤੀਰਾ ਹੈ ਜਿਸ ਤਰ੍ਹਾਂ ਵਾਯੂ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਕਫ ਬਲਗਮ ਇਹਨਾਂ ਰੋਗਾਂ ਦਾ ਵੀ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਨੇਤਰਾਂ ਦੇ ਲਈ ਹਿਤਕਾਰੀ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਮਤੀਰਾ ਹੈ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਕਲਿੰਗੋ ਮਧੁਰਾ ਸੀਤਾ ਪਿੱਤਦਾਹਾ ਸਰਮਾਪਹਾ। ਔਰ ਇਹ ਜਿਹੜਾ ਮਤੀਰਾ ਹੈ ਕਲਿੰਗੋ ਮਧੁਰਾ ਸੀਤਾ, ਔਰ ਕਲਿੰਗ ਜਿਸ ਤਰ੍ਹਾਂ ਕਿ ਕਲਿੰਗੋ ਮਤੀਰਾ ਜਿਹੜਾ ਹੈ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ, ਮਧੁਰ ਹੁੰਦਾ ਹੈ, ਮਿੱਠਾ। ਕਲਿੰਗੋ ਮਧੁਰਾ ਸੀਤਾ ਔਰ ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ। ਸੀਤਾ ਪਿੱਤਦਾਹ ਸਰਮਾਪਹਾ, ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ। ਦਾਹ, ਸਰੀਰ ਦੀ ਜਲਨ, ਇਨ ਰੋਗਾਂ ਦਾ ਵੀ ਨਾਸ਼ ਕਰਨ ਵਾਲਾ ਹੁੰਦਾ ਹੈ। ਸਰਮਾਪਹਾ ਔਰ ਥਕਾਵਟ, ਸਰਮ ਥਕਾਵਟ, ਇਨ ਰੋਗਾਂ ਦਾ ਵੀ ਨਾਸ਼ ਕਰਨ ਵਾਲਾ ਹੁੰਦਾ ਹੈ। ਬਲਵਰਧਕ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਵ੍ਰਿਸ਼ਾ ਕਲਿੰਗ, ਜਿਸ ਤਰ੍ਹਾਂ ਕਿ ਆਯੁਰਵੇਦ 'ਚ ਲਿਖਿਆ ਹੈ, ਕਲਿੰਗੋ ਮਧੁਰਾ ਸੀਤਾ ਪਿੱਤਦਾਹ ਸਰਮਾਪਹਾ ਵ੍ਰਿਸ਼ਾ ਸੰਤਰਪਣੋ ਬਲਿਆ ਵੀਰਯਵਰਧਨਮ ਵੀਰਿਆ ਪੁਸ਼ਟੀ ਵਰਧਨਮ। ਔਰ ਇਹ ਜੋ ਮਤੀਰਾ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਵ੍ਰਿਸ਼ਾ ਔਰ ਧਾਤੂ ਬਣਾਉਣ ਵਾਲਾ ਹੁੰਦਾ ਹੈ। ਵ੍ਰਿਸ਼ਾ ਸੰਤਰਪਣੋ ਬਲਿਆ ਪੁਸ਼ਟੀ ਵਰਧਨਮ, ਬਲਿਆ ਬਲਕਾਰਕ ਹੁੰਦਾ, ਤਾਕਤ ਦੇਣ ਵਾਲਾ, ਔਰ ਹੁਸ਼ਟ ਪੁਸ਼ਟ ਬਣਾਉਣ ਵਾਲਾ ਹੁੰਦਾ ਹੈ, ਪੁਸ਼ਟੀ ਵਰਧਕ ਹੁੰਦਾ ਹੈ, ਪੁਸ਼ਟੀ ਵਰਧਨਮ। ਇਸ ਤਰ੍ਹਾਂ ਕਿ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ 'ਚ ਲਿਖਿਆ ਹੈ, ਵ੍ਰਿਸ਼ਾ ਸੰਤਰਪਣੋ ਬਲਿਆ ਵੀਰਿਆ ਬਲਿਆ ਪੁਸ਼ਟੀ ਵਰਧਨਮ। ਔਰ ਵੀਰਿਆ ਧਾਤੂ ਬਣਾਉਣ ਵਾਲਾ ਹੁੰਦਾ ਹੈ, ਬਲਵਰਧਕ ਹੁੰਦਾ ਹੈ, ਪੁਸ਼ਟੀ ਵਰਧਨਮ, ਔਰ ਪੁਸ਼ਟੀ ਔਰ ਸਫੁਰਤੀ ਦੇਣ ਵਾਲਾ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਧਾਤੂ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਧਾਤੂ ਬਣਾਉਣ ਵਾਲਾ ਹੁੰਦਾ ਹੈ, ਬਲ ਦੇਣ ਵਾਲਾ ਹੁੰਦਾ, ਤਾਕਤ ਔਰ ਪਿਆਸ ਲੱਗਣੀ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਸਵਾਦਿਸ਼ਟ ਹੁੰਦਾ ਹੈ ਔਰ ਸ਼ੀਤਲਤਾ ਪ੍ਰਦਾਨ ਕਰਨ ਵਾਲਾ ਹੁੰਦਾ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਸਰੀਰ ਦੀ ਜਲਨ, ਗਰਮੀ ਔਰ ਮੇਦਾ ਬੁੱਧੀ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਸਿਮਰਨ ਸ਼ਕਤੀ ਔਰ ਸ਼ਾਂਤੀ, ਠੰਡਕ ਦੇਣ ਵਾਲਾ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਮਤੀਰਾ ਹੈ, ਜਿਸ ਤਰ੍ਹਾਂ ਕਿ ਦੀਪਨ ਪਾਚਕ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ ਔਰ ਬਲਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਆਯੁਰਵੇਦ 'ਚ ਲਿਖਿਆ ਹੈ ਕਿ ਇਹ ਜਿਹੜਾ ਮਤੀਰਾ ਹੈ, ਕੱਚਾ ਗੁਣਕਾਰੀ ਨਹੀਂ ਹੁੰਦਾ ਹੈ ਔਰ ਪੱਕਣੇ ਪਰ ਅਧਿਕ ਗੁਣਕਾਰੀ ਹੋ ਜਾਂਦਾ ਹੈ। ਔਰ ਜੋ ਮਤੀਰਾ ਗਲਤ ਤਰੀਕੇ ਨਾਲ ਕੋਈ ਦਵਾਈ ਜਾਂ ਲਾ ਕੇ ਮਤੀਰੇ ਨੂੰ ਤਿਆਰ ਕਰਦੇ ਹੈ ਜਲਦੀ, ਉਹਦੇ 'ਚ ਗੁਣ ਇੰਨੇ ਨਹੀਂ ਹੁੰਦੇ। ਔਰ ਫਿਰ ਵੀ ਇਹ ਜੋ ਆਯੁਰਵੈਦਿਕ ਗੁਣ ਮਤੀਰੇ 'ਚ ਹੁੰਦੇ ਆ ਔਰ ਬਹੁਤ ਸਾਰੇ ਇਹ 'ਚ ਗੁਣ ਹੁੰਦੇ ਆ। ਇਹ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਸ਼ਾਂਤੀ ਦੇਣ ਵਾਲਾ ਹੁੰਦਾ ਹੈ ਔਰ ਗਰਮੀ ਸ਼ਾਂਤ ਕਰਨ ਵਾਲਾ ਹੁੰਦਾ ਹੈ। ਕਫ, ਬਲਗਮ, ਵਾਯੂ, ਰੇਸ਼ਾ, ਇਹਨਾਂ ਰੋਗਾਂ ਦਾ ਵੀ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559961130। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।